ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦੇ ਦਿਨਾਂ 'ਚ ਭਾਰਤੀ ਫੌਜ ਨੇ ਦਰਬਾਰ ਸਾਹਿਬ ਸੱਚਖੰਡ ਨੂੰ ਘੇਰਾ ਪਾਇਆ ਚੜ੍ਹਦੀ ਕਲਾ ਵਾਲੇ ਸੂਰਮਿਆਂ ਨੂੰ ਘੇਰਾ ਪਾਇਆ ਹੋਇਆ ਪਰ ਫੌਜ ਨੂੰ ਚੜ੍ਹਦੀ ਕਲਾ ਦਾ ਮਤਲਬ ਨਹੀਂ ਪਤਾ ਵੀ ਚੜ੍ਹਦੀ ਕਲਾ ਹੁੰਦੀ ਕੀ ਹੈ ਤੇ ਕੋ ਚੜ੍ਹਦੀ ਕਲਾ ਵਾਲੇ ਦਾ ਜਵਾਬ ਕਿਦਾਂ ਦਾ ਆਉਣਾ ਹੈ ਮੋਰਚੇ ਸੰਭਾਲੀ ਬੈਠੇ ਚੜ੍ਹਦੀ ਕਲਾ ਵਾਲੇ ਸੂਰਮੇ ਉਹਨਾਂ ਦੇ ਦਿਲਾਂ ਦੇ ਬਲਵਲੇ ਇਸ ਕਵਿਤਾ ਰਾਹੀਂ ਪੇਸ਼ ਕਰ ਰਹੇ ਆ ਪਿਆਰ ਸਹਿਤ ਸੁਣੋ ਸੱਚਖੰਡ ਫੌਜਾਂ ਚਾੜ ਤੇ ਮਸੂਮਾਂ ਦਿੱਤੇ ਮਾਰ ਕਰਨੇ ਹੱਥਿਆਂ ਤੇ ਵਾਰ ਨੂੰ ਦਲੇਰੀ ਦੱਸਦੀ ਜਦੋਂ ਸਿੰਧਾ ਕੀ ਤਵਾਰ ਫੌਜ ਰਹਿਜੂ ਤੱਕਦੀ ਜਦੋਂ ਸਿੰਧਾ ਕੀ ਤਵਾਰ ਫੌਜ ਰਹਿਜੂ ਤੱਕਦੀ ਚਾਰ ਵਿੱਚ ਜੰਮੇ ਦੁਨੀਆਂ ਐ ਲੋਹਾ ਮੰਨੇ ਕਾਰੀ ਤੇ ਇਹ ਖੰਨੇ ਬੰਨੇ ਵੈਰੀ ਚੀਰ ਦਿੱਤੇ ਨੇ ਸਿਰ ਕੱਢਵੇਂ ਮੈਦਾਨ ਸਿੰਘਾ ਫੱਡੇ ਕੀਤੇ ਨੇ ਸਿਰ ਕੱਢਵੇਂ ਮੈਦਾਨ ਸਿੰਘਾ ਫੱਡੇ ਕੀਤੇ ਨੇ ਇਨ ਫੌਜੀ ਉੱਤੇ ਮਾਨ ਖਾਲਸੇ ਤੋਂ ਅਣਜਾਣ ਦਰਬਾਰ ਪੁੱਜੀਆਂ ਨੇ ਵੇਖੀ ਤੂੜ ਫੱਕਦੀ ਜਦੋਂ ਸਿੰਘਾਂ ਕੀ ਤਵਾਰ ਫੌਜ ਰਹਿਜੂ ਤੱਕਦੀ ਜਦੋਂ ਸਿੰਘਾਂ ਕੀ ਤਵਾਰ ਫੌਜ ਰਹਿਜੂ ਤੱਕਦੀ ਜਰਨੈਲ ਸਿੰਘ ਨਾਮ ਜਰਨੈਲ ਹੈ ਮਹਾਨ ਹੈ ਗਾ ਸਿੰਘਾਂ ਦੀ ਅਸ਼ਾਨ ਸ਼ੀਧੀ ਪ੍ਰਾਣ ਕੀਤੇ ਨੇ ਸਿਰ ਕੱਢਵੇਂ ਮੈਦਾਨ ਸਿੰਘਾਂ ਫੱਟੇ ਕੀਤੇ ਨੇ ਸਿਰ ਕੱਢਵੇਂ ਮੈਦਾਨ ਸਿੰਘਾਂ ਫੱਟੇ ਕੀਤੇ ਨੇ ਜਰਨੈਲ ਸਿੰਘ ਸੰਤ ਹੈਗਾ ਰਾਗ ਜਿਉ ਬਸੰਤ ਤੇ ਦਲੇਰੀ ਦਾ ਨਯੰਤ ਤੇਗਿਓ ਦੇ ਸੀਨੇ ਵਸਦੀ ਜਦੋਂ ਸਿੰਘਾਂ ਕੀ ਤਾਵਾਰ ਫੌਜ ਰਹਿਜੋ ਤੱਕਦੀ ਜਦੋਂ ਸਿੰਘਾਂ ਕੀ ਤਾਵਾਰ ਫੌਜ ਰਹਿਜੋ ਤੱਕਦੀ ਦਿੱਤਾ ਫੈਰ ਫੌਜ ਖੋਲ ਗੁੰਜੇ ਖਾਲਸੇ ਦੇ ਬੋਲ ਹੈ ਸ਼ੋਬੇਗ ਸਿੰਘ ਕੋਲ ਮੋਰਚੇ ਤਿਆਰ ਕੀਤੇ ਨੇ ਸਿਰ ਕੱਢਵੇਂ ਮੈਦਾਨ ਸਿੰਘਾ ਫੱਟੇ ਕੀਤੇ ਨੇ ਸਿਰ ਕੱਢਵੇਂ ਮੈਦਾਨ ਸਿੰਘਾ ਫੱਟੇ ਕੀਤੇ ਵੇਰੀ ਪੇਸ਼ ਕੋਈ ਨਾ ਜਾਵੇ ਸੰਤਾਂ ਕੋ ਕਿੱਦਾਂ ਜਾਵੇ ਹਰ ਕਰਦੀ ਏ ਤਾਵੇ ਮੂਹ ਸਿੰਘਾਂ ਦੇ ਤੱਕਦੀ ਜਦੋਂ ਸਿੰਘਾਂ ਕੀਤਾਵਾਰ ਫੌਜ ਰਹਿਜੂ ਤੱਕਦੀ ਜਦੋਂ ਸਿੰਘਾਂ ਕੀਤਾਵਾਰ ਫੌਜ ਰਹਿਜੂ ਤੱਕਦੀ ਸਿnalue ਦੇ ਵੀਰ ਬਾਜਾਂ ਵਾਲੇ ਤੇ ਹਾਂ ਤੀਰ ਅਸੀਂ ਲੜਾਂਗੇ ਅਖੀਰ ਪੱਕੇ ਮੱਤੇ ਕੀਤੇ ਨੇ ਸਿਰ ਕੱਢਵੇਂ ਮੈਦਾਨ ਸਿੰਘ ਫਤਕ ਕੀਤੇ ਨੇ ਸਿਰ ਕੱਢਵੇਂ ਮੈਦਾਨ ਸਿੰਘ ਫਤਕ ਕੀਤੇ ਨੇ ਮਰ ਮੋਰ ਚਾਏ ਬੰਦੀ ਜਗਾ ਖਾਲਸੇ ਨੇ ਮੱਲੀ ਕਰੇ ਦਾ ਗੱਛਲੀ ਛੱਲੀ ਫੌਜ ਪੈਰ ਰੱਖਦੀ ਜਦੋਂ ਸਿੰਘਾਂ ਕੀ ਤਵਾਰ ਫੌਜ ਰਹਿ ਜੂ ਤੱਕਦੀ ਜਦੋਂ ਸਿੰਘਾਂ ਕੀ ਤਵਾਰ ਫੌਜ ਰਹਿ ਜੂ ਤੱਕਦੀ ਪਿਆਤ ਨਗਰ ਦਾ ਜੋ ਦਾ ਪਿਆਰ ਸ਼ਸ਼ਤਰਾਂ ਨਾਲ ਉਹਦਾ ਲਿਖ ਛੰਦ ਹੈ ਸੁਣਾਉਂਦਾ ਵੀਰ ਰਸਤੇ ਪਿਆਰ ਕੀਤੇ ਨੇ ਸਿਰ ਕੱਢਵੇਂ ਮੈਦਾਨ ਸਿੰਘਾ ਫੱਡੇ ਕੀਤੇ ਨੇ ਸਿਰ ਕੱਢਵੇਂ ਮੈਦਾਨ ਸਿੰਘਾ ਫੱਡੇ ਕੀਤੇ ਨੇ ਸੱਚਖੰਡ ਫੌਜਾਂ ਚਾੜਤੇ ਮਸੂਮ ਦਿੱਤੇ ਮਾਰ ਕਰਨੇ ਹੱਥਿਆਂ ਤੇ ਵਾਰ ਨੂੰ ਦਲੇਰੀ ਦੱਸਦੀ ਜਦੋਂ ਸਿੰਘਾਂ ਕੀ ਤਵਾਰ ਫੌਜ ਰੈ ਨੂੰ ਤੱਕਦੀ ਜਦੋਂ ਸਿੰਘਾਂ ਕੀ ਤਵਾਰ ਫੌਜ ਰੈ ਨੂੰ ਤੱਕਦੀ ਫੌਜ ਰੈ ਨੂੰ ਤੱਕਦੀ ਫੌਜ ਰੈ ਨੂੰ ਤੱਕਦੀ